ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਤੁਸੀਂ ਮੈਨੂੰ ਸਾਰੇ ਜਾਣਦੇ ਹੋਵੋਗੇ ਐਸਕੇ ਡੀਜ਼ਲਸ ਪਟਿਆਲਾ ਵੱਲੋਂ। ਤੇ ਮੈਂ ਅੱਜ ਵੀਰੇ ਕੋਲ ਆਇਆ, ਗਗਨਵੀਰ ਸੋਹੀ, ਜੋ ਕਿ ਹੈਗੇ ਨੇ ਆਪਣਾ ਧੂਰੀ ਤੋਂ। ਭਾਜੀ, ਤੁਹਾਡਾ ਕਿਹੜਾ ਪਿੰਡ ਹੈ?
ਪਿੰਡ ਆਪਣਾ ਭੁੱਜ ਵਾਲੀ ਹੈ ਜੀ, ਰਿਹਾਇਸ਼ ਹੁਣ ਆਪਣੀ ਧੂਰੀ ਹੈ ਕਾਫੀ ਟਾਈਮ।
ਓਕੇ ਜੀ, ਭੋਜੂ ਵਾਲੇ ਪਿੰਡ ਤੋਂ ਨੇ ਭਾਜੀ। ਤੇ ਇਹਨਾਂ ਕੋਲ ਆਉਣ ਦਾ ਜੀ ਇੱਕ ਮਕਸਦ ਇਹ ਸੀਗਾ, ਇੱਕ ਤੁਹਾਨੂੰ ਚੀਜ਼ ਦਿਖਾਉਣੀ ਸੀ ਸਾਰਿਆਂ ਨੂੰ ਜੋ ਕਿ ਤੁਹਾਡੇ ਤੱਕ ਜਾਣੀ ਬਹੁਤ ਜ਼ਰੂਰੀ ਹੈ। ਇੱਕ ਫਾਰਮਿੰਗ ਫੈਮਿਲੀ ਤੋਂ ਉੱਠ ਕੇ ਇਸ ਲੈਵਲ ਤੱਕ ਔਰ ਇਸ ਚੀਜ਼ ਨੂੰ ਮੈਨੂਫੈਕਚਰ ਕਰਨਾ ਜਾਂ ਰੀਸਟੋਰ ਕਰਨਾ ਬਹੁਤ ਵੱਡੀ ਗੱਲ ਹੁੰਦੀ ਆ। ਤੇ ਮੈਨੂੰ ਇਹ ਚੀਜ਼ ਬਹੁਤ ਚੰਗੀ ਲੱਗਦੀ ਹੈ, ਤਾਂ ਮੈਂ ਹਮੇਸ਼ਾ ਜਿਹੜਾ ਕੋਈ ਬੰਦਾ ਚੰਗਾ ਕੰਮ ਕਰਦਾ ਤਾਂ ਮੇਰੀ ਇਹੀ ਇੱਛਾ ਹੁੰਦੀ ਹੈ ਕਿ ਉਹਨੂੰ ਹਮੇਸ਼ਾ ਮੂਹਰੇ ਲੈ ਕੇ ਆਇਆ ਜਾਵੇ। ਸੋ ਆ ਤੁਸੀਂ tractor ਦੇਖੋ, ਇਹ ਮੈਸੀ ਫਰਗੂਸਨ ਪੈਂਤੀ ਹੈ। ਤੁਸੀਂ tractor ਦੀ ਲੁੱਕਸ ਦੇਖ ਹੀ ਰਹੇ ਹੋਵੋਗੇ। ਤੇ ਉਹ ਦੇਖੋ ਫੋਰਡ ਛੱਤੀ ਸੌ tractor ਹੈ ਜੀ। ਉਹ ਦੋਨੋਂ tractor ਭਾਜੀ ਉਹਨਾਂ ਨੇ ਰੀਸਟੋਰ ਕੀਤੇ ਨੇ। ਮਕੈਨੀਕਲ ਜੌਬਸ ਵੀ ਇਹਦੀ ਸਾਰੀ proper A to Z mechanical job plus engine job ਸਾਰੀ ਹੋਈ ਹੈ। ਉਹਦੀ ਮਕੈਨੀਕਲ ਜੌਬ ਇੰਜਨ ਦੀ ਨਹੀਂ ਹੋਈ, ਬਾਕੀ ਰੀਸਟੋਰੇਸ਼ਨ ਸਾਰੀ ਹੋਈ ਹੈ ਤੇ ਮੋਡੀਫਿਕੇਸ਼ਨਸ ਬਿਲਕੁਲ ਨਹੀਂ ਹੈਗੀਆਂ। ਜਿਸ ਤਰ੍ਹਾਂ tractor ਕੰਪਨੀ ਵੱਲੋਂ ਆਇਆ ਓਰੀਜਨਲ, ਉਸੇ ਤਰ੍ਹਾਂ ਤਰ੍ਹਾਂ ਉਸ ਨੂੰ tractor ਨੂੰ ਇਹਨਾਂ ਨੇ ਦੁਬਾਰਾ ਰੀਸਟੋਰ ਕੀਤਾ। ਇਹਨਾਂ ਟਰੈਕਟਰਾਂ ਦੀ ਜਿਹੜੀ ਪੋਜੀਸ਼ਨ ਸੀਗੀ ਜਾਂ ਆਪਣੀ ਕਹਿ ਲਓ ਕੰਡੀਸ਼ਨ ਸੀਗੀ, ਉਹ ਬਹੁਤ ਰਫ ਸੀਗੀ। ਮਤਲਬ ਇਹ tractor ਤੁਸੀਂ ਦੇਖ ਹੀ ਰਹੇ ਹੋ, ਜਦ ਪੁਰਾਣਾ tractor ਹੋ ਜਾਂਦਾ ਹੈ, ਕਲਰਸ ਵਾਈਜ਼ ਸਾਰਾ ਪਾਸਿਓਂ ਬਹੁਤ ਫਰਕ ਪੈ ਜਾਂਦਾ ਤੇ ਉਹਨੂੰ ਦੁਬਾਰਾ ਰੀਸਟੋਰ ਕਰਨਾ, ਉਹ ਵੀ ਓਰੀਜਨਲ ਵੇ ਦੇ ਵਿੱਚ, ਬਹੁਤ ਮੈਟਰ ਕਰਦਾ। ਔਰ ਉਸੇ ਤਰੀਕੇ ਨਾਲ ਢਾਲਣਾ ਇਹ ਵੀ ਬਹੁਤ ਵੱਡੇ। ਹੁਣ ਤੁਸੀਂ ਇਹ ਕਲਰ ਦੀ ਕੁਆਲਿਟੀ ਦੇਖੋ, ਜਿਸ ਤਰ੍ਹਾਂ ਫੋਰਡ ਕੰਪਨੀ ਨੇ ਜਦ tractor ਮੈਨੂਫੈਕਚਰ ਕੀਤਾ ਹੈ, ਉਸੇ ਸੇਮ ਉਹੀ ਕਲਰ ਪੈਟਰਨ ਹੈ, ਸੇਮ ਟੂ ਸੇਮ। ਔਰ ਇਹ ਕੋਈ ਇਹਦੇ ਵਿੱਚ ਫਿਲਟਰ ਨਹੀਂ ਹੈਗਾ, ਸਾਰਾ ਤੁਹਾਨੂੰ ਰਾਅ ਦਿਖਾ ਰਿਹਾ ਜੀ ਮੈਂ। ਠੀਕ ਹੈ ਜੀ, ਤੇ ਆਓ ਆਪਾਂ ਥੋੜੀ ਜਿਹੀ ਗੱਲਾਂ ਕਰਦੇ ਹਾਂ ਹੁਣ ਗਗਨ ਵੀਰੇ ਨਾਲ। ਗਗਨ ਵੀਰੇ, ਪਹਿਲਾਂ ਤੁਸੀਂ ਮੈਨੂੰ ਇਹ ਦੱਸੋ, ਤੁਹਾਨੂੰ ਇਸ ਚੀਜ਼ ਦਾ ਸ਼ੌਂਕ ਕਿਸ ਤਰ੍ਹਾਂ, ਮੈਨੂੰ ਪਹਿਲਾਂ ਇਹ ਦੱਸੋ।
ਇਹ ਸ਼ੌਂਕ ਤਾਂ ਬਾਈ ਜੀ ਆਇਆ ਦੇਖੋ ਸ਼ੁਰੂ ਤੋਂ ਹੀ।
ਪਹਿਲਾਂ ਇਹ ਚੀਜ਼ ਪਹਿਲਾਂ ਗਗਨ ਵੀਰੇ ਤੋਂ ਇਹ ਸੁਣੋ ਵੀ ਇਹ ਸ਼ੌਂਕ ਕਿਵੇਂ ਆ ਤੇ ਕਿਸ ਤਰ੍ਹਾਂ ਆ, ਦੱਸੋ।
ਦੇਖੋ, ਸ਼ੁਰੂ ਤੋਂ ਫਾਰਮਿੰਗ ਬੈਕਗ੍ਰਾਉਂਡ ਹੈ ਜੀ, ਤੇ ਘਰੇ ਪਹਿਲਾਂ ਟਰੱਕ ਵੀ ਹੁੰਦੇ ਸੀ, ਕਾਰਾਂ, ਸਾਰਾ ਕੁਝ ਹੀ ਸੀਗਾ।
ਹਾਂਜੀ। ਹੂੰ
ਉਹਦੇ ਕਰਕੇ ਨਾ ਜੀ ਆਪਣੇ ਇੱਕ ਫੋਰਮੈਨ ਸਾਹਿਬ ਸੀਗੇ ਜੀ, ਉਹ ਜੋ ਵੀ ਆਪਣਾ ਕੰਮ ਹੁੰਦਾ ਸੀ ਮਕੈਨੀਕਲ ਦਾ, ਉਹ ਸਾਰਾ ਆਪਣੇ ਘਰੇ ਹੀ ਹੁੰਦਾ ਸੀ।
ਹੂੰ ਹੂੰ ਹੂੰ
ਉਹਦੇ ਕਰਕੇ ਉਹਨਾਂ ਕੋਲੇ ਬੈਠੇ ਰਹਿੰਦੇ, ਦੇਖੀ ਜਾਂਦੇ ਜੀ, ਉਹ ਤੋਂ ਇੰਟਰਸਟ ਬਣ ਗਿਆ।
ਹੂੰ ਹੂੰ
ਤੇ ਫਿਰ ਕੁਝ ਟਰੈਕਟਰਾਂ 'ਚ ਤਾਂ ਜ਼ਿਆਦਾ ਹੋ ਗਿਆ, ਪਿੱਛੇ ਥੋੜੇ ਟਾਈਮ ਤੋਂ ਖੇਤੀ ਕਰਨ ਲੱਗੇ ਸੀਗੇ ਜੀ, ਪਹਿਲਾਂ ਛੱਡੀ ਹੋਈ ਸੀਗੀ, ਤੇ ਫਿਰ ਉਹ ਜ਼ਿਆਦਾ ਟਰੈਕਟਰਾਂ 'ਚ ਰਹਿਣ ਕਰਕੇ ਫਿਰ ਟਰੈਕਟਰਾਂ ਦਾ ਮੈਨੂੰ ਸ਼ੌਂਕ ਤਾਂ ਸ਼ੁਰੂ ਤੋਂ ਹੀ ਸੀਗਾ ਜੀ।
ਹੂੰ ਹੂੰ ਹੂੰ
ਫਿਰ ਇਹ ਹੋ ਗਿਆ ਵੀ ਹੁਣ ਇਹਨੂੰ ਆਪਾਂ ਸ਼ੌਂਕ ਨੂੰ ਨਾ ਮਤਲਬ ਹੋਰ ਉੱਪਰ ਲੈ ਕੇ ਚੱਲੀਏ।
ਓਕੇ।
ਲੋਕਾਂ ਨੂੰ ਖੁਸ਼ ਦੇਖ ਕੇ ਆਪ ਖੁਸ਼ ਹੋਈਦਾ ਜੀ। ਕੋਈ ਇਹ ਤਾਂ ਹੈ ਨਹੀਂਗਾ ਵੀ ਕੋਈ ਵੱਡਾ ਬਿਜ਼ਨਸ ਹੈ ਇਹ, ਬਸ ਇਹ ਹੈ ਵੀ ਕੰਮ ਕਰੀਦਾ, ਅਗਲੇ ਨੂੰ ਖੁਸ਼ ਕਰ ਦਿੰਦੇ ਆ।
ਹੂੰ You are giving happiness to the.
ਬਿਲਕੁਲ ਜੀ, ਬਿਲਕੁਲ।
ਇਹ ਬੇਸਿਕਲੀ ਸਾਰੇ ਸਰੋਤਿਆਂ ਨੂੰ ਮੇਰਾ ਮੈਸੇਜ ਇੱਕ ਹੈ ਕਿ ਜਿਹੜੇ ਫੋਰ tractor ਹੋ ਗਏ ਜਾਂ ਮੈਸੀ tractor ਹੋ ਗਏ, ਇਹ ਆਪਣੇ ਟ੍ਰੈਡੀਸ਼ਨਲ tractor ਨੇ ਜਿਹੜੇ ਆਪਣੇ ਬਜ਼ੁਰਗ ਯੂਜ਼ ਕਰਦੇ ਸੀਗੇ। ਹੁਣ ਤਾਂ ਚਲੋ ਆਪਾਂ ਅੱਜ ਕੱਲ੍ਹ ਸਾਰੇ John Deere, New Holland, Sonalika use ਕਰਦੇ ਆ। ਇਹ tractor ਆਪਣੇ ਘਰੇ ਮੋਸਟਲੀ ਖੜੇ ਹੁੰਦੇ ਸੀਗੇ ਤਾਂ ਕੋਈ ਇਹਨਾਂ ਨੂੰ ਘੱਟ ਯੂਜ਼ ਕਰਦਾ ਸੀਗਾ, ਬਟ ਇਹ ਦੁਬਾਰਾ ਇਹਨਾਂ ਨੂੰ ਜਿਉਂਦਾ ਕੀਤਾ tractors ਨੂੰ ਤੇ ਬਹੁਤ ਹੀ ਵਧੀਆ ਗੱਲ ਹੈ। ਤੁਸੀਂ ਮੈਨੂੰ ਭਾਜੀ ਇਹ ਦੱਸੋ, ਤੁਸੀਂ ਕਿੰਨੇ tractor ਇਸ ਤਰ੍ਹਾਂ ਦੇ ਤਿਆਰ ਕਰਤੇ ਨੇ ਹੁਣ ਤੱਕ?
ਬਈ ਜੀ, ਸਾਡਾ ਇਹ ਹੈ ਵੀ ਸਾਡੀਆਂ ਰੈਸਟੋਰੇਸ਼ਨਸ ਨੇ ਜਿਹੜੀਆਂ ਥੋੜ੍ਹੀਆਂ ਜਿਹੀਆਂ ਟਾਈਮ ਕੰਜ਼ਿਊਮਿੰਗ ਨੇ ਜੀ।
ਹੂੰ
ਉਹਦੇ 'ਚ ਤੁਸੀਂ ਐਂ ਲਾਓ ਵੀ ਡੇਢ ਸਾਲ ਹੋਇਆ ਸਾਨੂੰ ਕੰਮ ਕਰਦਿਆਂ ਨੂੰ।
ਡੇਢ ਸਾਲ ਹੋ ਗਿਆ ਭਾਜੀ ਉਹਨਾਂ ਨੂੰ ਫਰਮ ਓਪਨ ਕਰੇ ਨੂੰ ਸੋਹੀ ਮੋਡੀਫਾਇਰਸ, ਤੇ ਤੁਸੀਂ ਹੁਣ ਤੱਕ ਕਿੰਨੇ tractor ਡਿਲੀਵਰ ਕਰਤੇ ਨੇ?
ਦਸ ਗਿਆਰਾਂ tractor ਕਰਤੇ ਹੋਣਗੇ ਜੀ।
ਗਿਆਰਾਂ tractor ਭਾਜੀ ਉਹਨਾਂ ਨੇ ਡਿਲੀਵਰ ਕਰਤੇ, ਉਹਨਾਂ ਵਿੱਚ ਸਾਰੇ ਫੋਰਡ ਹੀ ਨੇ?
ਨਹੀਂ, ਉਹਨਾਂ 'ਚ ਪਾਵਰ ਟਰੈਕ ਹੈ ਜੀ, ਫਾਰਮ ਟਰੈਕ ਹੈ, ਮੈਸੀ, ਫੋਰਡ, ਬਸ ਚਾਰੋਂ tractor ਨੇ ਜੀ ਜ਼ਿਆਦਾ।
ਓਕੇ ਓਕੇ ਓਕੇ, ਸਾਰੇ ਮਤਲਬ ਓਲਡ tractors ਨੇ ਜਿਹੜੇ ਮਤਲਬ ਪੁਰਾਣੇ ਆਪਣੇ ਬਜ਼ੁਰਗ ਯੂਜ਼ ਕਰਦੇ ਸੀਗੇ।
ਹਾਂਜੀ ਹਾਂਜੀ ਬਿਲਕੁਲ ਜੀ। ਪਾਵਰ ਟਰੈਕ ਸੀਗਾ ਜੀ, ਉਹ ਸਾਡਾ ਪਹਿਲਾ tractor ਸੀ, ਦੂਜਾ ਸੀਗਾ, ਤੇ ਉਹ ਯੂਪੀ ਤੋਂ ਆਇਆ ਸੀਗਾ ਜੀ, ਤੇ ਰਾਜਸਥਾਨ ਤੋਂ ਆਏ ਹੋਏ tractor ਵੀ ਹੈਗੇ ਨੇ ਜੀ, ਬਾਕੀ ਪੰਜਾਬ ਤੋਂ ਸਾਰੇ ਹੈਗੇ ਹੀ ਨੇ।
Okay ਓਕੇ ਓਕੇ ਓਕੇ. ਮੋਸਟਲੀ tractors ਤੁਹਾਡੇ ਕੋਲ ਕਿੱਥੋਂ ਆਏ ਨੇ? ਪੰਜਾਬ ਚੋਂ ਹੀ ਆਏ ਨੇ ਤੇ ਕੁਝ ਰਾਜਸਥਾਨ ਤੋਂ ਨੇ?
ਪੰਜਾਬ ਤੋਂ ਨੇ ਜੀ ਜ਼ਿਆਦਾ tractor. ਹਾਂਜੀ।
ਓਕੇ, ਤੁਸੀਂ ਆਪਦੀ ਕੋਈ ਇਹੋ ਜਿਹੀ ਯੂਐਸਪੀ ਦੱਸੋ ਮੈਨੂੰ, ਤੁਸੀਂ tractor ਦੇ ਵਿੱਚ ਪਾਉਂਦੇ ਹੋ, ਤੁਸੀਂ ਆਪਦੀ ਜ਼ਬਾਨੀ ਦੱਸੋ ਵੀ ਇਹ ਚੀਜ਼ ਤੁਹਾਨੂੰ ਸਾਰਿਆਂ ਨਾਲੋਂ ਅਲੱਗ ਕਰਦੀ ਹੈ ਜਾਂ ਤੁਸੀਂ ਇਹਨੂੰ ਰੀਸਟੋਰ ਕਰਦੇ ਹੋ, ਮੈਨੂੰ ਤੁਸੀਂ ਆਪ ਦੱਸੋ ਇਹਦੇ ਵਿੱਚ।
ਇਹਦੇ 'ਚ ਬਾਈ ਜੀ ਸਭ ਤੋਂ ਮੇਨ ਗੱਲ ਹੁੰਦੀ ਹੈ ਪੇਂਟ ਦੇ ਸ਼ੇਡ ਦੀ।
ਠੀਕ ਹੈ।
ਇਹ ਸ਼ੇਡ ਸਾਡਾ ਜੇ ਹੰਡਰਡ ਪਰਸੈਂਟ ਨਾ ਕਹੀਏ ਤਾਂ ਨੜਿੰਨਵੇਂ ਪਰਸੈਂਟ ਤਾਂ ਮੈਂ ਕਹਿ ਸਕਦਾ ਵੀ ਉਹੀ ਹੈ ਜੀ, ਕਿਉਂਕਿ ਸਾਡੇ ਫਾਦਰ ਸਾਹਿਬ ਹੋਰੀ ਸਾਰੇ ਸਾਡੇ ਕੋਲ ਅਠੱਤਰ ਤੋਂ ਫੋਰਡ ਨੇ ਜੀ।
ਹੂੰ ਓਕੇ। ਹੂੰ
ਅਸੀਂ ਤਿੰਨ ਫੋਰਡ tractor ਲਏ ਸੀਗੇ, ਇੱਕ ਅਠੱਤਰ ਚ ਲਿਆ ਸੀਗਾ, ਇੱਕ ਚੁਰਾਸੀ ਦੇ ਨੇੜੇ ਤੇੜੇ ਲਿਆ ਸੀਗਾ ਜੀ, ਇੱਕ ਬਾਨਵੇਂ ਚ ਲਿਆ ਸੀ।
ਹੂੰ ਹੂੰ
ਤੇ ਉਹਦੇ ਕਰਕੇ ਸਾਰਿਆਂ ਨਾਲ ਸਲਾਹ ਕਰਕੇ ਘਰੋਂ ਪੇਂਟ ਸ਼ੇਡ ਬਣਵਾ ਕੇ ਜੀ, ਪਾਪਾ ਹੋਰਾਂ ਨੂੰ ਪੁੱਛ ਕੇ ਇਹ ਫੇਰ ਸ਼ੇਡ ਫਾਈਨਲ ਕੀਤਾ ਸੀਗਾ ਜੀ ਇਹ।
ਹੂੰ ਹੂੰ ਤੁਹਾਨੂੰ ਘਰ ਵੱਲੋਂ ਪੂਰੀ ਸਪੋਰਟ ਹੈ ਇਸ ਲਾਈਨ ਦੇ ਵਿੱਚ?
ਬਿਲਕੁਲ ਜੀ ਬਿਲਕੁਲ, ਬਹੁਤ ਸਪੋਰਟ ਹੈ ਜੀ।
ਤੁਸੀਂ ਫਿਰ ਫਾਰਮਿੰਗ ਔਰ ਇਹ ਜੌਬ ਨੂੰ ਕਿਸ ਤਰ੍ਹਾਂ, ਤੁਸੀਂ ਬਹੁਤ ਬਿਜ਼ੀ ਰਹਿੰਦੇ ਹੋਵੋਗੇ ਇਸ ਚੀਜ਼ ਦੇ ਵਿੱਚ?
ਹਾਂਜੀ, ਦੇਖੋ ਫਾਰਮਿੰਗ ਹੁਣ ਲੈਵਲ ਛੋਟਾ ਕਰ ਲਿਆ ਜੀ ਉਹਦਾ।
ਓਕੇ, ਪਰ ਫਾਰਮਿੰਗ ਦਾ ਲੈਵਲ ਆਪਾਂ ਨੇ ਵਧਾਉਣਾ, ਛੋਟਾ ਨਹੀਂ ਕਰਨਾ, ਇਹਨੂੰ ਮੈਨੇਜ ਕਰੋ।
ਹਾਂ, ਪਹਿਲਾਂ ਜ਼ਿਆਦਾ ਕਰਦੇ ਸੀ ਖੇਤੀ। <laughs> ਨਹੀਂ, ਉਹ ਐਂ ਸੀਗਾ ਜੀ, ਉਹ ਸਿਰਫ ਬਹੁਤ ਮੈਨੂੰ ਸ਼ੌਂਕ ਸੀਗਾ ਖੇਤੀ ਦਾ, ਤਾਂ ਕਰਨ ਲੱਗੇ ਸੀਗੇ, ਕਿਉਂ ਵਿੱਚ ਦੀ ਛੱਡਤੀ ਸੀਗੀ ਜੀ ਖੇਤੀ।
ਹੂੰ ਚਲੋ ਕਰਦੇ ਰਿਹਾ ਕਰੋ।
ਤੇ ਹਾਂਜੀ ਹਾਂ, ਉਹਦੇ ਕਰਕੇ ਇਹ ਹੈ ਵੀ ਦੋ ਚੀਜ਼ਾਂ ਫਿਰ ਵੱਡੇ ਲੈਵਲ ਤੇ ਕਰਨੀਆਂ ਔਖੀਆਂ ਨੇ, ਕਿਉਂਕਿ ਮੈਂ ਕਰਨ ਵਾਲਾ ਇਕੱਲਾ ਜਣਾ ਹੀ ਆ ਜੀ।
ਹੂੰ ਓਕੇ
ਉਹਦੇ ਕਰਕੇ ਵੀ ਉਧਰਲਾ ਸ਼ੌਂਕ ਵੀ ਪੂਰਾ ਹੋ ਜਾਂਦਾ, ਇਹ ਵੀ ਹੋ ਜਾਂਦਾ।
ਓਕੇ, ਤੇ ਹੁਣ ਤੁਸੀਂ ਮੈਨੂੰ ਇਹਦੇ ਵਿੱਚ ਦੱਸੋ, ਤੁਸੀਂ ਇਹਦੇ ਵਿੱਚ tractor 'ਚ ਕੀ ਖਾਸੀਅਤ ਪਾਈ ਹੈ ਤੇ ਇਹਦਾ tractor ਦਾ ਕੀ ਕੀ ਕੀਤਾ ਤੁਸੀਂ?
ਇਹਦੇ 'ਚ ਬਈ ਜੀ ਮੇਨ ਤਾਂ ਆਪਾਂ ਪੇਂਟ ਜੌਬ ਕੀਤਾ ਜੀ, ਇਹਦੀ ਗ੍ਰਿਲ ਆਪਾਂ ਨਵੀਂ ਲਾਈ ਹੈ।
ਠੀਕ ਹੈ ਜੀ।
ਇਹ ਬਹੁਤ ਲੋਕ ਨੇ ਪੁੱਛਦੇ ਨੇ ਵੀ ਇਹ ਓਰੀਜਨਲ ਆਉਂਦੀ ਹੈ ਜਾਂ ਨਹੀਂ ਆਉਂਦੀ।
ਠੀਕ ਹੈ ਜੀ।
ਮੈਂ ਨਹੀਂ ਕਹਿੰਦਾ ਜੀ ਵੀ ਇਹ ਓਰੀਜਨਲ ਆਉਂਦੀ ਹੈ, ਕੋਈ ਝੂਠ ਬੋਲ ਕੇ ਕਰਨ ਵਾਲੀ ਗੱਲ ਨਹੀਂ।
ਓਕੇ ਜੀ। ਓਕੇ।
ਇਹਨੂੰ ਅਸੀਂ ਲੈ ਕੇ ਆਉਂਦੇ ਆ, ਜਿਵੇਂ ਦੀ ਵੀ ਸਾਨੂੰ ਵਧੀਆ ਤੋਂ ਵਧੀਆ ਕੁਆਲਿਟੀ ਮਿਲਦੀ ਹੈ, ਫਿਰ ਇਹਨੂੰ ਖੋਲ ਕੇ ਦੋਨੋਂ ਚੀਜ਼ਾਂ ਅਲੱਗ-ਅਲੱਗ ਪੇਂਟ ਕਰਕੇ ਅਸੀਂ ਦੁਬਾਰਾ ਲਾ ਦਿੰਦੇ ਆ ਜੀ।
ਹੂੰ ਓਕੇ, ਹੋਰ
ਹਾਂਜੀ, ਬਾਕੀ ਇਹਦੇ 'ਚ ਬਈ ਜੀ
ਮੈਂ ਇੱਕ ਚੀਜ਼ ਦੇਖ ਰਿਹਾ, ਤੁਸੀਂ tractor ਦੇ ਨਾ ਜਿਵੇਂ ਕੋਈ ਪਾਵਰ ਹੋ ਜਾਂਦਾ ਹੈ ਜਾਂ ਕੁਝ ਇਹੋ ਜਿਹਾ, ਤੁਸੀਂ ਕੁਝ ਨਹੀਂ ਕੀਤਾ, ਇਹਨੂੰ ਜਿੰਨਾ ਕੁ ਤੁਸੀਂ ਓਰੀਜਨਲ ਰੱਖਣ ਦੀ ਕੋਸ਼ਿਸ਼ ਕੀਤੀ ਹੈ, ਮੈਨੂੰ ਲੱਗਦਾ ਵੀ ਤੁਹਾਡੀ ਯੂਐਸਪੀ ਇਹੀ ਹੈ ਵੀ ਤੁਸੀਂ ਇਹਨੂੰ ਜਿੰਨਾ ਜਿਸ ਤਰ੍ਹਾਂ ਇਹ ਮੈਂ ਸਹੀ ਸੋਚ ਰਿਹਾ ਮੈਨੂੰ ਤੁਸੀਂ ਮਾੜਾ ਕਲੀਅਰ ਕਰੋ।
ਹਾਂਜੀ ਬਿਲਕੁਲ ਜੀ ਬਿਲਕੁਲ, ਸਾਨੂੰ ਇਹ tractor ਸੋਹਣੇ ਹੀ ਓਰੀਜਨਲ ਲੱਗਦੇ ਨੇ ਜੀ, ਕਿਉਂਕਿ ਸ਼ੁਰੂ ਤੋਂ ਇਹੀ ਦੇਖਦੇ ਆ ਰਹੇ ਹਾਂ।
ਓਕੇ। ਹੂੰ
ਠੀਕ ਹੈ, ਜਿਨ੍ਹਾਂ ਨੂੰ ਜਿਹੋ ਜਿਹਾ ਸ਼ੌਂਕ ਹੁੰਦਾ, ਜਿਹੀ ਜੀ ਲੋੜ ਹੁੰਦੀ ਹੈ, ਉਵੇਂ ਦਾ ਆਪਾਂ ਬਣਾ ਕੇ ਦੇ ਦਿੰਦੇ ਆ, ਪਰ ਸੋਹਣਾ tractor ਓਰੀਜਨਲ ਹੀ ਲੱਗਦਾ ਜੀ।
ਹੂੰ ਓਕੇ। ਸਾਰੇ ਤੁਸੀਂ ਟਾਇਰਸ ਵਗੈਰਾ ਇਹਦੀ ਮਤਲਬ ਮਕੈਨੀਕਲ ਇੰਜਨ ਦੀ ਜੌਬ ਨਹੀਂ ਕੀਤੀ?
ਇੰਜਨ ਦੀ ਜੌਬ ਨਹੀਂ ਕੀਤੀ ਜੀ।
ਇਹਦਾ ਡੀਜ਼ਲ ਪੰਪ ਅਸੀਂ ਇਹਦਾ ਰੀਸਟੋਰ ਕੀਤਾ ਜੀ, ਓਵਰਹਾਲ ਕਾ ਹੋ ਕੇ ਆਇਆ ਇਹਦਾ। ਐਂਡ ਬਾਕੀ ਇੰਜਨ ਦਾ ਕੰਮ ਨਹੀਂ ਇਹਦਾ ਕੀਤਾ ਭਾਜੀ ਉਹਨਾਂ ਨੇ, ਇੰਜਨ ਉਹ ਕਹਿੰਦੇ ਸੀ ਸਹੀ ਆ। ਬਾਕੀ ਹੋਰ ਮਕੈਨੀਕਲ ਜੌਬਸ ਲਵਲੀ ਨੂੰ ਲੈ ਕੇ ਆ, ਸਾਰੇ ਨੂੰ ਕਲੋਜ਼ ਲੁੱਕ ਦੇ ਮਾੜੀ ਜੀ ਸਾਰਿਆਂ ਦੀ, ਤੇ ਥੋੜਾ ਜਿਹਾ ਇਧਰੋਂ ਇਧਰੋਂ ਲੁੱਕ ਲੈ, ਇਧਰੋਂ ਫਰੰਟ ਤੋਂ ਇੱਧਰ ਨੂੰ ਲੁੱਕ ਲੈ ਐਵੇਂ, ਠੀਕ ਹੈ। ਤੁਸੀਂ ਸਾਰੇ ਮੈਨੂੰ ਇਹ ਕਲੀਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਗਗਨ ਵੀਰੇ ਨੇ tractor ਕਿਵੇਂ ਤਿਆਰ ਕੀਤਾ ਹੈ। ਤੇ ਕਿਸੇ ਵੀ ਭਰਾ ਨੇ ਜਦ ਵੀ tractor ਨੂੰ ਰੀਸਟੋਰ ਕਰਾਉਣਾ ਹੈ, ਇੱਕ ਵਾਰੀ ਕਾਈਂਡਲੀ ਬ੍ਰਦਰ ਨਾਲ ਜ਼ਰੂਰ ਗੱਲ ਕਰ ਲੇ। ਤੇ ਮੈਨੂੰ ਇੱਕ ਚੱਲ ਜਿਹੜਾ ਸਭ ਤੋਂ ਮੇਨ ਹੈ ਗਗਨ ਵੀਰੇ, ਵੀ ਇਸ tractor ਨੂੰ ਤਿਆਰ ਕਰਨ ਤੇ ਮੋਸਟਲੀ ਖਰਚਾ ਕਿੰਨਾ ਆ ਜਾਂਦਾ?
ਹਾਂਜੀ,
ਫੋਰ ਐਗਜ਼ਾਮਪਲ ਜੇ ਆਪਾਂ ਇਹਦਾ ਮੈਕੈਨੀਕਲ ਜੌਬ ਵੀ ਕਰਨੀ ਹੋਵੇ, ਗੇਅਰ ਜੌਬ ਵੀ ਕਰਨੀ ਹੋਵੇ, A to Z front ਤੋਂ ਲੈ ਕੇ ਆਖਰੀ ਨਟ ਤੱਕ।
ਹਾਂਜੀ, ਇਹ ਤੇ ਬਾਈ ਜੀ ਜੇ ਆਪਣੇ ਹਿਸਾਬ ਨਾਲ ਦੇਖੀਏ ਜੀ ਤਾਂ ਤਕਰੀਬਨ ਸਵਾ ਚਾਰ ਸਾਢੇ ਚਾਰ ਲੱਖ ਰੁਪਏ ਦੇ ਵਿੱਚ ਵਿੱਚ ਫੋਰਡ ਤਿਆਰ ਹੋ ਜਾਂਦਾ ਜੀ।
ਹਾਂਜੀ, ਐਂਡ ਪਰਫੈਕਟ tractor ਅਗਲੇ ਦਾ।
ਬਿਲਕੁਲ tractor ਅਗਲੇ ਦਾ ਹੋਊਗਾ ਜੀ।
ਓਕੇ ਜੀ,
ਉਹਦੇ 'ਚ ਆਪਾਂ ਮਤਲਬ ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ।
ਅਸੀਂ ਤੁਹਾਨੂੰ ਮਤਲਬ ਕਬਾੜ ਦੇਣਾ ਖੜਿਆ ਜੰਗ ਲੱਗਿਆ ਹੋਇਆ।
ਹਾਂਜੀ ਹਾਂ, ਉਹ ਤੇ ਥੋੜਾ ਜਿਹਾ ਖਰਚਾ ਜ਼ਿਆਦਾ ਆ ਜਾਂਦਾ ਜੀ।
ਤੁਸੀਂ ਮੈਕਸ ਦੱਸ ਦਿਓ ਵੀ ਕਿੰਨਾ ਕੁ ਮਤਲਬ।
ਮੈਕਸਿਮਮ ਉਹੀ ਤੀਹ ਚਾਲੀ ਹਜ਼ਾਰ ਵੱਧ ਲਾ ਲਓ ਜੀ, ਇੰਨਾ ਕੀ ਹੁੰਦਾ, ਕੋਈ ਜ਼ਿਆਦਾ ਨਹੀਂ, ਪੌਣੇ ਪੰਜ ਚ ਹੋ ਜਾਊਗਾ ਵੱਧ ਤੋਂ ਵੱਧ ਇਹੀ ਹੈ।
ਓਕੇ ਚਲੋ, ਸਾਢੇ ਚਾਰ ਪੌਣੇ ਪੰਜ ਦੇ ਵਿੱਚ ਮੋਸਟ ਪ੍ਰੋਬੇਬਲੀ ਇਹਦੇ ਵਿੱਚ ਭਾਜੀ ਹੁਣੀ ਕਹਿੰਦੇ ਨੇ ਵੀ ਖਰਚਾ ਆਉਂਦਾ ਮੈਕਸ ਟੂ ਮੈਕਸ, ਜਿਹਦੇ ਵਿੱਚ ਤੁਹਾਡੀ ਪੇਂਟ, ਮਕੈਨੀਕਲ ਸਾਰੇ ਦੇ ਪਾਰਟਸ ਵਗੈਰਾ, tyres.
ਹਾਂਜੀ, ਟਾਇਰਸ ਸਾਰਾ ਕੁਝ ਵਿੱਚ ਆ ਗਿਆ। ਦੇਖੋ ਟਾਇਰਸ ਵੀ B K T ਦੇ ਜਾਂ M R F ਦੇ, ਜੋ ਵੀ ਅਗਲੇ ਦੀ ਪਸੰਦ ਆ ਉਹ ਲਾ ਕੇ ਦੇਣੇ ਨੇ।
ਓਕੇ
ਤੇ ਜਿੰਨੇ ਵੀ ਪਾਰਟਸ ਨੇ ਜੀ tractor 'ਚ, ਉਹਨਾਂ ਦੀ ਰਿਟਰਨ 'ਚ ਗਾਰੰਟੀ ਦੇਣੀ ਆ। ਮੈਂ ਕੱਲ ਨੂੰ ਕੰਮ ਕਰਾਂ ਨਾ ਕਰਾਂ, ਤੁਹਾਡਾ tractor ਖੁੱਲਦਾ ਪੰਜ ਸਾਲ ਨੂੰ, ਦਸ ਸਾਲ ਨੂੰ, ਜਿਹੜਾ ਮੇਰਾ ਪਾਰਟ ਪਾਇਆ ਉਹ ਓਰੀਜਨਲ ਹੋਊਗਾ ਜੀ।
okay okay. ਮੀਟਰ ਕੰਨੀਓ ਸੀਟ ਤੇ ਬੈਠ ਕੇ ਦਿਖਾ ਮਾੜਾ ਜਿਹਾ। ਭਾਜੀ ਮੈਨੂੰ ਸਭ ਤੋਂ ਵਧੀਆ ਚੀਜ਼ ਲੱਗੀ ਹੈ ਕਿ ਜਿਹੜਾ ਮਰਜ਼ੀ ਪੁਆਇੰਟ ਦੇਖ ਲਓ, ਜਿੱਥੋਂ ਮਰਜ਼ੀ ਤੁਸੀਂ tractor ਦੇਖ ਲਓ, tractor ਨੇ ਮਤਲਬ ਰੂਹ ਕੱਢੀ ਹੋਈ ਹੈ। ਚਾਹੇ ਜਿੱਥੇ ਤੁਸੀਂ ਇੰਜਨ ਦੇ ਉੱਪਰ ਵੀ ਕਲਰ ਦੇਖ ਲਓ, ਉਹ ਵੀ ਜੈਨੂਇਨ ਵੇਸਟ ਹੈ, ਦਾਣੇਦਾਰ, ਤੇ ਜਦ ਤੁਸੀਂ ਸ਼ੋਅ ਦੇਖਦੇ ਹੋ ਤਾਂ ਸੇਮ ਜਿਸ ਤਰ੍ਹਾਂ ਨਵੇਂ tractor ਦਾ ਹੁੰਦਾ।
ਬਿਲਕੁਲ।
ਵੈਰੀ ਨਾਈਸ। ਇਹ ਚੀਜ਼ਾਂ ਬਹੁਤ ਛੋਟੀਆਂ ਛੋਟੀਆਂ ਤੁਸੀਂ ਬਰੀਕੀ ਨੋਟ ਕੀਤੀਆਂ ਹੋਈਆਂ ਨੇ, ਇਹ ਬਹੁਤ ਵੱਡੀ ਗੱਲ ਹੈ।
ਦੇਖੋ ਜੀ, ਇਹ ਜਿਹੜਾ ਦਾਣੇਦਾਰ ਤੁਸੀਂ ਕਹਿ ਰਹੇ ਹੋ ਇੰਜਨ ਤੇ, ਇਹ ਸਭ ਤੋਂ ਉਹ ਹੈ ਜੀ, ਸੈਂਡ ਬਲਾਸਟਿੰਗ ਨਾਲ ਜਦੋਂ ਪੇਂਟ ਰਿਮੂਵ ਹੁੰਦਾ ਨਾ, ਤਾਂ ਇਹਦਾ ਦਾਣਾ ਪੂਰਾ ਵਧੀਆ ਉਵੇਂ ਹੀ ਰਹਿੰਦਾ ਜਿਵੇਂ ਇਹ ਸੀਗਾ, ਜਿਵੇਂ ਆਪਾਂ ਨੂੰ ਨਵੇਂ tractor ਦਾ ਪਹਿਲਾਂ ਆਉਂਦਾ ਹੁੰਦਾ ਸੀਗਾ ਜੀ, ਸੇਮ ਲੁੱਕ ਰਹਿੰਦੀ ਹੈ।
ਹਾਂ, ਓਕੇ ਓਕੇ ਓਕੇ। ਹੂੰ
ਬਾਕੀ ਦੂਜੀ ਗੱਲ ਇਹ ਹੈ ਜੀ, ਬਹੁਤ ਸਾਰੇ ਲੋਕ ਕੀ ਕਰਦੇ ਨੇ, ਉਹ ਸ਼ੋਅ ਦੇ ਉੱਤੇ ਇਹਦੀ ਤੇ ਕਰ ਦਿੰਦੇ ਨੇ ਜੀ ਢੂਕੇ ਪੇਂਟ, ਤੇ ਜਿਹੜਾ ਨੀਚੇ ਹੈ ਜੀ ਉਹ ਥੋੜਾ ਸਿੰਪਲ ਸਸਤਾ ਪੇਂਟ ਕਰ ਦਿੰਦੇ ਨੇ।
ਹੂੰ ਹੂੰ ਹੂੰ
ਆਪਣਾ ਜੋ ਉੱਪਰ ਹੋਊਗਾ ਜੀ ਉਹੀ ਨੀਚੇ ਹੈ, ਸਾਰਾ ਸੇਮ ਪੇਂਟ ਹੈ ਇਹ।
ਕਾਸਟ ਕਟਿੰਗ ਨਹੀਂ ਕਰਦੇ ਬ੍ਰਦਰ, ਕਿਉਂਕਿ ਫਾਰਮਿੰਗ ਫੈਮਿਲੀ ਨੂੰ ਬਿਲੋਂਗ ਕਰਦੇ ਆ, ਦੀ ਬੈਸਟ ਡਿਲੀਵਰੀ ਹੋ ਰਹੀ ਹੈ, ਕੋਈ ਪ੍ਰਮੋਸ਼ਨ ਨਹੀਂ ਹੈਗੀ।
ਬਿਲਕੁਲ ਨਹੀਂ ਜੀ, ਕੋਈ ਕਾਸਟ ਕਟਿੰਗ ਨਹੀਂ।
ਇਹ ਇੱਕ ਚੰਗੇ ਕੰਮ ਦੀ ਪ੍ਰੋਤਸਾਹਨ ਤੇ ਇੱਕ ਤਰ੍ਹਾਂ ਦਾ ਹੌਸਲਾ ਅਫਜ਼ਾਈ ਹੁੰਦੀ ਆ। ਜਦ ਕੋਈ ਬੰਦਾ ਚੰਗਾ ਕੰਮ ਕਰਦਾ, ਉਹਦਾ ਹੌਸਲਾ ਅਫਜ਼ਾਈ ਹੋਣਾ ਬਹੁਤ ਜ਼ਰੂਰੀ ਹੈ। ਔਰ ਜੇ ਸਾਡੇ ਵਰਗੇ ਬੰਦੇ ਨਹੀਂ ਹੌਸਲਾ ਕਰਨਗੇ ਤਾਂ ਭਰਾਵਾਂ ਦਾ ਮਾਰਗਦਰਸ਼ਨ ਕੌਣ ਕਰੂਗਾ? ਤਾਂ ਸਾਡੀ ਇਹ ਰਿਸਪੌਂਸਿਬਿਲਟੀ ਬਣਦੀ ਹੈ ਕਿ ਕੋਈ ਚੰਗਾ ਕੰਮ ਕਰਦਾ ਤਾਂ ਉਹਦੀ ਅਸੀਂ ਜ਼ਰੂਰ ਦਿੰਦੇ ਹਾਂ। ਭਾਜੀ ਸਟਾਰਟ ਕਰੋ tractor ਨੂੰ, ਮਾੜਾ ਜਿਹਾ ਦਿਖਾਓ ਸਟਾਰਟ ਕਰਕੇ ਸਰੋਤੇ ਸਾਰਿਆਂ ਨੂੰ।
ਹਾਂਜੀ, ਬਾਕੀ ਇਹ ਹੈ ਵੀ ਜੀ, ਜਿੱਥੇ ਲੱਗਦੇ ਹੁੰਦੇ ਨੇ ਕਹਿ ਕੇ ਪੈਸੇ ਵੱਧ ਲੈ ਲਈਦੇ ਨੇ, ਕੋਈ ਕਾਸਟ ਕਟਿੰਗ ਕਿਤੇ ਨਹੀਂ ਜੀ।
ਠੀਕ ਹੈ। tractor ਦੀ ਆਵਾਜ਼ ਬਿਲਕੁਲ ਜੈਨੂਇਨ, ਹਜੇ ਇੰਜਨ ਦਾ ਕੰਮ ਨਹੀਂ ਕਰਿਆ। It's very nice. ਆ ਤਾਂ ਹੋ ਗਿਆ ਆਪਣਾ ਫੋਰਡ ਦਾ tractor, ਤੁਸੀਂ ਦੇਖ ਹੀ ਲਿਆ। ਬਾਕੀ ਤੁਹਾਨੂੰ ਇਹ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਆਪਾਂ ਇਹਦੀ ਇਹ ਵਲੌਗ ਉਰੀ ਬੰਦ ਕਰ ਰਹੇ ਹਾਂ, ਫੋਰਡ ਦਾ ਆ। ਹੁਣ ਆਪਾਂ ਆਵਾਂਗੇ ਮੈਸੀ ਦੇ ਅਗਲੇ ਵਲੌਗ ਦੇ ਵਿੱਚ। ਓਕੇ ਜੀ, ਓਕੇ।